47 ਕਿੰਨਾ ਹੁੰਦਾ ਹੈ?
40 ਦੇ 7 ਰਾਜੂ।
ਨਾ ਨਾ, ਬਾਹਲਾ ਉੱਚਾ ਉੱਚਾ।
1000 ਰੁਪਏ।
ਓਏ ਖੜ ਜਾ ਵੀ, ਬੋਲੀ ਜਾ ਮੇਰੇ ਦਾ।
ਨਹੀਂ ਲੈਣੀਆਂ, ਨਹੀਂ ਲੈਣੀਆਂ ਨਹੀਂ।
ਉਹ ਖੜਤਾ ਨਾ ਨਾ ਨਹੀਂ।
ਮੈਨੂੰ ਗੁੱਸਾ ਆਉਂਦਾ, ਪਰਾਂ ਹੋ ਜਾ ਯਾਰ, ਛੱਡ ਕੇ ਰੱਸਾ।
ਨਹੀਂ ਲੈਣੀਆਂ, ਨਹੀਂ, ਨਹੀਂ।
ਸਾਨੂੰ ਨਾ ਕੁਛ ਦੇਈ, ਸਾਨੂੰ ਕੁਛ ਨਾ ਦੇਈ।
ਉਹ ਨਹੀਂ ਲੈਣੀਆਂ ਰਾਜੂ, 40 ਦੇ ਤਿੰਨ ਦੀਆਂ ਰਾਜੂ ਲੈਣੀਆਂ ਨਹੀਂ, ਨਹੀਂ ਨਹੀਂ ਲੈਣੀਆਂ, ਨਹੀਂ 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 ਲੈਣੀਆਂ ਬਾਹਰ ਯਾਰ, ਉਹ ਨਹੀਂ ਲੈਣੀਆਂ, ਨਹੀਂ ਲੈਣੀਆਂ, ਨਹੀਂ ਲੈਣੀਆਂ।
ਅਸੀਂ ਬਾਅਦ ਚ ਦਵੇ ਦਲਾਲੀ ਲੈਂਦੇ ਨਹੀਂ, ਦਲਾਲੀ ਲੈਂਦੇ ਤੇਥੋਂ, ਲੈ ਜਾ ਫੜ। ਹੈ ਹੈ ਐਂ ਪਊਗੀ ਸੱਟ, ਤੂੰ ਨਹੀਂ ਮਾਰਦਾ, ਤੇਰੀਆਂ ਨਹੀਂ ਅਸੀਂ ਵੇਚਦੇ ਸੱਟਾਂ ਮਾਰ ਮਾਰਾ।
ਓਏ ਤੁਹਾਡੀ ਨਹੀਂ ਤੋਂ ਨਹੀਂ ਯਾਰ, ਰਹਿਣ ਦੇ।
ਕਿਉਂ ਵੀ
ਉਹ ਨਹੀਂ, ਇਹਨੇ 20 ਕਰਦਾ ਬੰਬਾ ਕਾਲੇ ਨੇ।
ਇਹ 23 ਕਹਿੰਦੀ ਆ ਨਾ ਬੱਚਾ ਵੀ ਨਹੀਂ ਕੋਈ ਫੰਡਰੇ ਵਾਲੇ
ਸੂਈ ਹੋਈ ਹੈ।
ਬੱਚੇ ਰੱਖੇ ਆ ਬਾਈ ਅਸੀਂ।
ਬੱਚੇ ਰੱਖ ਲਏ ਪਤਾ ਨਹੀਂ
ਹੁਣ
ਨਾ ਯਾਰ, ਇਹ
ਕਿਵੇਂ ਆ ਓਏ।
ਮੈਂ ਕੀ ਕਰੂੰਗਾ, ਮੁੱਲ ਤਾਂ ਪੂਰੇ ਲਾਈ ਖੜਾ।
ਬਸ ਫਿਰ ਕੱਚੀ ਗੱਲ ਤਾਂ ਕਹੀ ਨਹੀਂ ਆਪਾਂ ਨੇ, 18 ਨਹੀਂ ਕਿਹਾ, 17 ਨਹੀਂ ਕਿਹਾ,
ਥੋੜਾ ਕਹਾਂ ਬਾਕੀ ਮੁਕਾ ਦੇ।
ਉਹਨੇ ਵੀ ਇੱਕ ਗੱਲ ਆ, 150 ਕਮਾਉਣਾ ਹੈ।
ਇਹਨੇ 23 ਕਿਹਾ। ਬਸ
ਹੋ ਆਇਆ ਖਰੋੜ ਦੰਦਰਾਲੇ ਤੋਂ ਪਟਿਆਲੇ ਦੇ ਪਹਿਲੇ ਪਾਸਿਓਂ,
ਬਸ ਤੇਰਾ ਮਨ ਕਰਦਾ ਦੇ ਦੇ ਭਾਈ, ਮਨ ਕਰਦਾ
ਬਹੁਤ ਬਾੜੋਂ ਆਇਆ ਯਾਰ।
ਬਹੁਤ ਬਾਹਰ ਚੋਂ ਆਇਆ ਇਹ ਮੁੰਡਾ।
ਲੈ, ਤੇਰਾ ਮਨ ਕਰਦਾ ਦੇ ਦੇ ਭਾਈ, ਮਨ ਕਰਦਾ ਦੇ ਦੇ
ਚੱਲ ਕਰ ਲਾ ਮਾੜਾ ਮੋਟਾ।
ਇੱਕ ਅੱਧੀ ਇਹਦੇ ਇਹ ਬੱਕਰੀ ਹੈ ਨਹੀਂ, ਇਹ ਇੱਕ ਅੱਧੀ ਵੇਚ ਕੇ ਰੋਟੀ ਕਮਾ ਕੇ ਉਹਦੇ ਘਰ ਨੂੰ ਵਗ ਜੂਗਾ।
ਬਸ। ਵਾਹ
ਇੱਕ ਮੇਰੇ ਬੱਕਰੀ ਹੈ ਨੀ ਕੋਈ ਯਾਰ।
ਨਾ ਵਿੱਕੀ, ਅਗਲੀ ਮੰਡੀ ਆ ਜਾਊਗਾ।
ਠੀਕ ਆ, ਹਾਂ ਠੀਕ ਆ, ਠੀਕ ਆ ਬਈ। ਬੋਲ। ਇਹ 23 ਦੀ ਕਹਿੰਦਾ ਯਾਰ, ਇਹ ਅਸੀਂ 20 ਕਹਿਤਾ ਯਾਰ, ਗੱਲ ਜੱਗਰੇ ਆ
ਅੱਧੀ ਪੂਰੇ
ਕਰ ਕਰੀਏ ਮਾੜਾ ਮੋਟਾ ਕੋਈ ਨਾ ਕਰਦੇ ਕਾਲੇ
ਦੋਨਾਂ ਦੀ ਗੱਲ ਹੋਈ ਸੀ, ਦੋਨਾਂ ਦੀ ਗੱਲ ਆ ਪਹਿਲਾਂ, ਦੋਨਾਂ ਦੀ ਗੱਲ।
ਯਾਰ। ਤਾਂ ਹੁਣ ਕੱਲੀ ਦਾ ਨਹੀਂ ਕਿਹਾ ਬਾਈ ਵੀ ਕੱਲੀ ਦਾ ਕਰ ਲੈ, ਮੁੱਕਰਨਾ ਨਾ ਕਹਿ ਕੇ।
ਉਹ ਕਰਦੇ ਕੁਛ।
ਬਾਈ, ਛੋਟੇ ਭਾਈ ਕੀ ਮੰਗਿਆ ਤੈਂ?
23 ਦੀ ਕਹਿੰਦਾ ਯਾਰ ਇਹ।
ਤੈਂ 20 ਦਾ ਤਾਂ ਪੂਰਾ।
ਹੁਣ ਵੀਰੇ 23 ਦੀ ਕਿਹਾ ਨੇ, ਆਪਾਂ ਕਿਹੜਾ ਮੁੱਕਰਦੇ ਆ ਕੋਈ।
ਨਾ ਨਾ, ਪਹਿਲਾਂ ਦੋਨੇ ਕਿਹਾ ਸੀ, ਦੋਨੇ ਮੈਂ ਦੋਨੇ ਲੈ ਜਾ।
23 ਦੀ ਕਹਿੰਦਾ ਹੁਣ ਯਾਰ, ਦੋਨਾਂ ਦਾ ਕਹਿੰਦਾ, ਕੱਲੀ ਦਾ ਕਿਹਾ 23 ਯਾਰ ਤੈਨੇ ਕਹਿੰਦਾ ਕੱਲੀ 23 ਦੀ ਲੈ ਜਾ।
ਚੱਲ 23 ਦਾ ਇਹਨੇ ਕਹਤਾ ਹੋਊਗਾ ਕਿਹਾ ਹੋਊ।
ਹਾਂ ਕਿਹਾ ਆ, ਮੈਂ 20 ਕਹਿਤਾ ਯਾਰ।
ਚਲੋ ਤਾਂ ਅਗਲਾ ਦੀ ਚੀਜ਼ ਦਾ 23 ਮੰਗੇ, 24 ਮੰਗੇ, 25 ਮੰਗੇ, ਯਾਰ ਇਹਦੇ ਚ ਕੀ ਗੁੱਸਾ ਹੈ? ਕਿਉਂ ਮਿੱਠੂ? ਹੁਣ ਤੂੰ ਮੈਨੂੰ ਦੱਸ ਕੀ ਦੇਣਾ ਹੈ? ਉਧਰ ਨੂੰ ਹੋ ਕੇ।
ਬੋਲ ਬੋਲ, ਦੇਖ ਲੈ।
ਓਏ ਖੜ ਜਾ ਓਏ, ਉਹੀ ਗਾਜਰਾਂ ਚ ਕਦਾ ਸ਼ਰਤਾ ਚਲੇ ਕੱਲਾ ਚੱਲ ਮੇਰੇ ਤੇ।
ਉਹ ਹਟ ਜਾ, ਬੱਕਰੀ ਹੁਣ ਲੈ ਲੈਣੇ ਯਾਰ। ਕੋਈ ਯਾਰ ਪਕਾਈ ਹੋ ਰਹੀ
ਦੋਨੇ ਵੇਚ ਦੇ ਇਹਨੇ ਪਹਿਲਾਂ ਚੱਲ ਫਿਰ ਕੋਈ ਗੱਲ ਨਹੀਂ, ਉਹ ਮੁੰਡਾ ਕਹਿੰਦਾ
ਬੱਕਰੀਆਂ ਦੇ ਗਾਹਕ ਸ਼ਿੰਗਾਰ ਥੋੜੇ ਜਿਹੇ ਖੜੇ ਨੇ।
ਚੱਲ ਕੋਈ ਨਾ ਫਿਰ
ਮੇਰੀਆਂ ਤਾਂ ਹੈ ਨਹੀਂ, ਇਹਦੀਆਂ ਨੇ ਲੈ।
ਦੋਵਾਂ ਦਾ ਨਿਬੇੜ ਲੈ, ਦੋਵਾਂ ਦਾ ਨਿਬੇੜ ਲੈ, ਗਰੀਬ ਆਦਮੀ ਨੇ।
ਦੋ ਇਹਨੂੰ 36,000 ਦੀਆਂ ਕਹਤਾ ਦੇਖੀ ਕੀਤੀ ਸੀ।
36 ਕਿੰਨਾ ਹੁੰਦਾ ਹੈ?
ਪਹਿਲਾਂ 40 ਦੀਆਂ ਇੱਕ ਘੱਟ, ਦੋ ਘੱਟ 40 ਆਖੇ ਦਾ ਸੀ, ਹੁਣ 37, ਹੁਣ ਤੂੰ 37 ਆਖੇ ਨੇ ਇਹਨੂੰ।
40 ਦੀਆਂ ਕਦ ਕਿਹਾ ਯਾਰ? ਦੋ 37 ਕਿਹਾ ਤੈਨੂੰ, ਫਿਰ 37 ਕਿਹਾ, ਠੀਕ ਆ। 37 ਕਹਿੰਦਾ ਤੂੰ, ਫਿਰ ਤੂੰ ਦੱਸ ਕੇ ਦੇਣੀ ਕਿੰਨੇ ਆ? ਤਿੰਨ ਘੱਟ ਦੇ ਲਾ।
ਪਰੇ ਉੱਥੇ ਹੀ ਚੱਲ।
ਬਸ ਬਈ ਬਸ, ਨਹੀਂ ਕੰਮ ਬਣਦਾ ਨਹੀਂ ਕੰਮ ਉਹਦੇ।
ਹਾਂ
ਓਏ ਬਣੂ ਕੰਮ ਨਹੀਂ ਮੈਂ ਖੜਾ
ਕੰਮ ਬੰਦਾ ਕਿਉਂ ਯਾਰ?
ਉਹ ਮੇਰੀ
ਇੱਧਰ ਆ, ਉਸੇ ਥਾਂ ਚੱਲ।
ਇਹ ਖੜ ਜਾ ਖੜ ਜਾ ਖੜ ਜਾ, ਬਣੂਗਾ ਕੰਮ, ਬਣੂਗਾ ਕੰਮ।
ਓਏ ਇੱਥੇ ਆ, ਆ ਧਰਤੀ ਕਰਮਾਂ ਵਾਲੀ ਤੇ
ਇੱਥੇ ਖੜ ਜਾ।
ਲਖੀਰ ਕੱਢ ਵੀ, ਦੂਰ ਰਹੋ ਲਖੀਰ ਤੋਂ।
ਹੋ ਗਈ।
ਉਹਦਾ ਨਾ ਕਰਿਆ।
ਇਹਨੂੰ ਕਹਣਾ, ਇਹਨੂੰ ਬੋਲ ਖੜਾ,
ਓਏ ਲਖੀਰ ਕੱਢ ਵੀ, ਤੂੰ ਕਹਾਂ ਬੰਦਿਆਂ ਨੇ ਨਹੀਂ ਆਉਣਾ।
ਇਹਨੂੰ ਮਗਰ ਮਗਰ ਓਏ
ਜਾਦੂ ਵਾਲੇ ਜੋ ਉਹ ਦੂਈ ਬੱਕਰੀ ਖੋਲ ਕੇ ਲਿਆ ਰਹੀ ਕਿੱਥੇ ਹੈ?
ਨਾ ਨਾ, ਇਹਨੂੰ
ਬੱਕਰੀ ਲਿਆ ਖੋਲ ਕੇ ਦੂਈ।
ਇਹਨੂੰ ਮਗਰ ਹੋ ਭਾਈ।
ਪਰੇ ਹੋ। ਮੈਨੂੰ ਦੰਦੀ ਕਿਵੇਂ ਭਾਈ, ਦੰਦੀ ਕਿਵੇਂ ਨੇ?
ਜਲਦੀ ਦਾ ਦਿਖਾ ਦੇ ਓਏ।
ਆਹਾ ਓਏ ਗੈਲ ਕਰਾਓ, ਲਖੀਰ ਕੱਢ ਕੇ ਇਹਨਾਂ ਨੂੰ ਯਾਰ, ਹਵਾ ਲੱਗਣ ਦੇ ਯਾਰ ਪਸ਼ੂਆਂ ਨੂੰ।
ਇਹਦਾ ਮਗਰ ਨੂੰ ਗੈਰ ਕਹਿਣ ਨੂੰ ਗੈਰ ਹੋਏਗਾ ਤੁਸੀਂ ਓਏ।
ਦੰਦ ਬਾਈ ਓਕੇ ਦੀ ਰਿਪੋਰਟ ਹੈ, ਓਕੇ ਦੀ ਰਿਪੋਰਟ ਹੈ, ਕੋਈ ਨਹੀਂ ਖੋਟ ਹੈ, ਸਹੀ ਹੈ। ਰੱਬ ਦੀ ਇਹਨੂੰ ਓਟ ਹੈ ਵਿਚਾਰੇ ਨੂੰ। ਡਾਕਟਰ ਸਾਹਿਬ ਸਤਿ ਸ੍ਰੀ ਅਕਾਲ। ਲੈ ਬਾਈ ਛੋਟੇ ਭਾਈ, ਕਿਹੜਾ ਕਰੂਗਾ ਸੌਦਾ ਤੁਹਾਡੇ ਚੋਂ? ਦੋਵਾਂ ਦਾ ਕਰਦਾ ਮੁੰਡਿਆ।
ਹੁਣ
ਕੀ ਮੰਗਿਆ ਹੁਣ? ਹੁਣ ਦੁਬਾਰੇ ਤੋਂ ਚੱਲ।
ਅਸੀਂ ਤਾਂ 30 ਦੀ ਮੰਗੇ ਸੀ, 60 ਮੰਗਿਆ ਸੀ।
ਤੂੰ ਸਾਰਾ ਕੁਝ ਛੱਡ ਕੇ 50 ਦੀਆਂ ਵੀ ਕਹਿੰਤੀ ਯਾਰ, ਇਹ 45 ਵੀ ਆ ਗਈ, ਹੁਣ ਤਾਂ ਲਵੇ ਲੱਗ ਸਾਰਾ ਕੁਝ ਛੱਡ ਕੇ।
ਚੱਲ ਤੂੰ ਸਾਰਾ ਕੁਝ ਛੱਡ ਕੇ ਦੱਸ ਕਿੰਨੇ ਦੀਆਂ?
ਹਾਂ
ਦੱਸੋ।
ਦੇਣੇ ਦੇ ਦਾਂਗੇ ਦੋਨੇ।
ਦੋਏ ਭਾਈ ਸਲਾਹ ਕਰ ਲਓ।
55 ਦੀ।
ਹੈ।
50 ਤੋਂ ਹੁਣ 55 ਤੇ ਬਾਕਿਆ
ਹੁਣ ਪੰਜਵਾਂ ਤੋਂ ਬਾਗਿਆ 55 ਤੇ, ਪਹਿਲਾਂ ਕਹਿੰਦਾ 60 ਦੀਆਂ ਦੇ ਦਾਂਗੇ। ਛੋਟੇ ਭਾਈ,
ਦੇਖ ਲਾ ਹੁਣ।
ਹੁਣ 50 ਤੇ
ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਪਿੰਡ ਦਾ ਘੁੰਮਣ ਨਹੀਂ।
ਮੌਜੋ ਤੋਂ।
ਘੁੰਮਣ ਮੋੜ, ਘੁੰਮਣ ਕਲਾਂ।
ਹਾਂ ਹਾਂ,
ਆਹੋ, ਮੈਨੂੰ ਪਤਾ ਹੈ।
ਕਿੰਨਾ ਮੁੰਡਾ ਯਾਰ ਘੁੰਮਣ ਤੂੰ ਯਾਰ, ਤੂੰ ਯਾਰ।
ਘੁੰਮਣ ਦੱਸਦਾ ਕੋਈ ਨਹੀਂ, ਤੂੰ ਸੌਦਾ ਕਰ।
ਮੈਂ ਦੇਖਿਆ ਇਹ।
ਦੇਖਿਆ ਉਹ ਆਪਾਂ ਨੇ।
ਨਰਮਾ ਜਾਣ ਗਏ ਤੁਸੀਂ।
ਆਪਾਂ ਗਏ ਤੇ ਉਹ ਜਲਾਹਾਂ ਦੇ ਵੀਰੂ ਕੇ ਰਿਸ਼ਤੇਦਾਰਾਂ ਦੇ, ਉਹ ਸਾਤੋਂ ਕੀ ਗਲੀਆਂ ਛਾਨੀਆਂ ਨੇ ਮੰਗਤਿਆਂ ਤੋਂ ਸਾਰਾ ਪੰਜਾਬ ਅਸੀਂ ਗਾਹੀਂ ਫਿਰਦੇ ਆ।
ਹੂੰ ਹੂੰ, ਹੂੰ, ਹੂੰ। ਉੱਥੇ ਕਬਰਾਂ 'ਚ ਰਹੇ ਆ। ਚੱਲ ਕਰ ਇੱਧਰ ਚਲਾ ਕੰਮ।
ਮੇੜ ਰਾਜੂ।
ਗਾਹਾਂ ਕੋਈ ਹੋਰ ਵੀ।
ਕਾਲੇ, ਕੀ ਕਰਾਂ, ਤੇਰੀ ਵੀ ਸਲਾਹ ਲੈ ਲਾਂ।
ਜਾਂ ਦੋ ਘੱਟ 40 ਦੀਆਂ ਲੈ ਨੇ ਯਾਰ ਦੋਨੇ ਬਸ। ਰਾਜੂ ਕੱਲ ਨੂੰ ਚੱਕਰ ਚ ਬਣਾ।
ਦੋ ਘੱਟ 40 ਕਹਿੰਦਾ ਭਾਈ, ਫੜ ਸਾਈ।
ਆ ਬੜੀ ਦਾ ਕਹਿੰਦਾ 22,000 ਰੁਪਏ ਲੈ ਲੈ, ਜਾਂ 23 ਦੀ ਕਹਿੰਦਾ ਤੀ ਇਹਦਾ ਬਾਈ ਦੀ।
ਨਾ ਨਾ,
ਏ ਤੂੰ ਦੋਏ ਲਵਾਂਗੇ, ਤੈਨੂੰ ਪਤਾ ਨਹੀਂ ਸਤਾ ਨਹੀਂ ਯਾਰ।
ਜਾ ਕਾਹਨੂੰ ਚੱਕਰਾਂ ਚ ਪੈਣਾ ਕਿ ਨਹੀਂ?
ਬੱਕਰੇ ਨਾ ਮੇਰੀਆਂ ਹੈ ਨਹੀਂ ਬਈ, ਆ ਬਾਈ ਦੇ।
ਫਿਰ ਨਾਲੇ ਤੂੰ ਸੌਦਾ ਕਰੀ ਗਿਆ
ਆ ਵਿਚਾਰੇ ਨੇ।
ਆਏ
ਪਤੰਦਰਾ,
ਓਏ
ਨਾ ਫਿਰ
ਨਾਲੇ ਵਿੱਚੋਂ
ਖਰਚਾ,
ਚਾਹੇ ਤੂੰ ਬੋਲ
ਕਹਿ ਕੇ ਤੂੰ 23,000 ਦੀ ਕਹਿੰਦਾ,
ਓਏ ਚੁੱਪ ਓਏ, ਲੈ ਚੁੱਪ, ਹੁਣ ਪਰੇ ਹੋ
ਇਹ ਤਾਂ ਮੇਰੇ
ਉਹਦਾ ਕੀ ਫਾਇਦਾ ਸੌਦਾ ਖਰਾਬ ਕਰਨ ਦਾ ਕਿ ਨਹੀਂ ਵੀ?
ਜਾ। ਨਾ ਸੌਦਾ ਨਹੀਂ ਖਰਾਬ ਕਰਦੇ, ਜੇ ਤੈਨੂੰ ਪੁੱਗਣ ਲਈ ਨਹੀਂ ਨਾ ਲਈ।
ਹਾਂ, ਬੋਲਦੇ ਬੋਲਦੇ।
ਪੂਰੀਆਂ 40 ਦੇ ਦਿੰਨੇ।
ਜਾ ਬਸ ਬਸ ਰਾਜੂ ਫਿਰ ਬਾਬਾ ਰਹਿਣ ਦੇ।
ਹੁਣ ਕਸਰ ਛੱਡੀ ਆ ਕੋਈ?
ਨਹੀਂ ਰਾਜੂ, ਫੇਰ ਨਾ ਉੱਪਰ ਨਹੀਂ ਗੱਲ, ਬੱਚਾ ਵੀ ਨਹੀਂ ਫੰਡਰਾ ਨੇ ਬਸ। ਇੱਧਰ ਵੀ ਰਾਜੂ ਹੈਗੀ ਆਪਣੀ ਦੇ। ਨਹੀਂ ਵੀ ਸੌਦਾ ਆਪਣੇ ਲਾਤਾ
ਗੱਲ ਸੁਣ ਲੈ ਕਾਲੇ, ਪਹਿਲ ਤਾਂ ਹੈਗੀ ਤੇਰੀ, ਉਦੋਂ ਬਾਅਦ ਉਰੇ ਗਾਹਕ ਕੋਈ ਨਵਾਂ ਹੋਰ ਵੀ ਉੱਠੂਗਾ, ਫਿਰ ਤੂੰ ਗੁੱਸਾ ਨਾ ਕਰੀ।
ਬਸ। ਤੈਨੂੰ ਕਹਿਤਾ ਬਾਪਾ 40 ਦੀ ਚੱਲਦੇ ਦੋ। ਕੋਈ ਗੱਲ ਨਹੀਂ, ਤੇ ਲੈ ਲੈਣਾ ਜੀ। ਨਹੀਂ ਨਹੀਂ, ਗੁੱਸਾ ਨਹੀਂ ਆਪਾਂ ਕਰਦੇ ਹੈਗੇ।
ਸਾਈ ਤੇਰੀ ਸਾਡੇ ਹੱਥ 'ਚ ਹੈ।
ਨਾ ਨਾ, ਕੋਈ ਗੱਲ ਨਹੀਂ। ਨਹੀਂ ਨਹੀਂ ਮਾਮਾ, ਨਹੀਂ ਨਹੀਂ, ਆਪਣੇ 40 ਰਾਜੂ ਕਹਿਤਾ ਚੱਲਦੀ ਨਹੀਂ ਤੇ ਉੱਪਰ ਆਪਾਂ ਜਿਹੜਾ ਲੈਂਦਾ ਲੈ ਲੈਣ ਦੇ, ਕੋਈ ਗੱਲ ਨਹੀਂ।
ਉਹ ਕੋਈ ਉਹ ਖੜਤਾ ਹੀ। ਹਟ ਜਾ, ਹਟ ਜਾ।
ਨਹੀਂ ਵੀ ਆਪਾਂ ਨੂੰ ਕੋਈ ਉਹ ਨਹੀਂ ਹੈਗਾ, ਕੋਈ ਚੱਕਰ ਨਹੀਂ ਹੈਗਾ ਕਿ ਨਹੀਂ ਵੀ ਚੱਲਦੇ ਨੇ ਉੱਤੇ। ਰਾਜੂ ਮੈਨੂੰ ਪਤਾ ਨਾ, ਆਪਾਂ ਕੱਚੇ ਕੱਚਾ ਮੁੱਲ ਲਾਇਆ ਹੈਗਾ।
ਖਾਲੀ
ਖਾਲੀ ਬੱਕਰਿਆਂ ਕੋਈ ਬੱਚਾ ਨਹੀਂ, ਕੋਈ ਉਹ ਵੀ ਨਹੀਂ, ਗੱਬ ਵੀ ਨਹੀਂ ਹੈਗੀਆਂ ਮੂਰੇ।
ਮਗਰ ਹੈ ਨਹੀਂ ਰਾਜੂ, ਮਗਰ ਹੈ ਨਹੀਂ ਨਾ ਮੂਰੇ ਗੱਭ ਸੇ ਰਹਿ।
ਫੇਰ ਕੱਚੇ ਰੁਪਏ ਥੋੜੀ ਲਾਏ ਨੇ ਰਾਜੂ।
ਓਏ ਗੱਲ ਸੁਣੋ ਮੁੱਛਾਂ ਵਾਲੇ ਮੁੰਡਿਆ, ਕਰ ਲੈ ਪਰਾਂ ਹੇਠ ਉੱਥਾ, ਕਿਉਂ ਇਹਨੂੰ ਖਾਲੀ ਮੋੜਦਾ?
ਹਾਂ
ਇੱਕ ਗੱਲ ਹੋਰ ਵੀ ਹੈ,
ਟਾਈਮ ਹੁੰਦਾ ਕੋਈ ਟਾਈਮ ਹੁੰਦਾ
ਹਾਂ,
ਇੱਕ ਗੱਲ ਹੋਰ ਹੈ, ਇਹਦੇ ਵਿਚਾਰੇ ਦੇ ਕਸਾ ਕਸਾ ਕੇ
ਇਹ ਵੇਲੇ ਨਾ
ਉਹ ਚਲ ਉਹ ਤਾਂ ਤੂੰ ਛੱਡ ਰਾਜੂ, ਤੇ ਜੇ ਦੰਦਾ ਠੀਕ ਆ ਕਿ ਨਹੀਂ ਵੀ ਨਹੀਂ ਦੰਦਾ ਤਾਂ ਵੀ ਕੋਈ ਗੱਲ
ਕੰਧ 'ਚ
ਹਾਂ, ਨਹੀਂ ਸਹੀ ਗੱਲ ਹੈ।
ਨਹੀਂ।
ਚਲ ਕੋਈ ਨਹੀਂ।
ਝੋਟਿਆਂ ਨਾਲ ਟੱਕਰਾਂ ਲਾ ਲਾ ਕੇ ਬੰਦੇ ਨੇ ਵਾਲ ਵੀ ਪਟਾ ਲਏ,
ਹਾਂ ਹਾਂ ਹਾਂ,
ਸਾਰੇ ਵਰਲਡ ਗਏ ਯਾਰ।
ਉਹ ਪਤਾ ਕਿ ਬੱਚਾ
ਗੰਜ ਸਿਰਾਂ ਵਿੱਚ ਪਾ ਲਏ।
ਸਦੀਕ ਦੇ ਤਾਂ ਬਹੁਤ ਹੈ ਵਾਲ ਹਜੇ,
ਬੱਚਾ ਹੋਵੇ ਕੋਈ ਤਾਂ ਵੀ ਆ ਨਾਲ।
ਹੈ ਸਦੀਕ ਤਾਂ ਸਦੀਕ ਹੈ, ਸਾਰੀ ਉਮਰ ਗਾਇਆ ਹੈ,
ਸਦੀਕ ਦੇ ਤਾਂ ਬਹੁਤ ਹੈ।
ਕੱਲੀ ਦਾ ਕਰ ਲੈ ਯਾਰ ਰਾਜੂ, ਤੂੰ ਉੱਤੇ ਕੱਲੀ ਦਾ, ਤੂੰ ਕੱਲੀ ਕਹਿ ਦੇ 23 ਦੀ ਕਹਿ ਦੇ।
ਢੋਲ ਵਜਾਇਆ ਹੈ। ਕੱਲੀ ਦਿੰਨਾ 22,000 ਦੀ?
ਬੋਲ ਬਈ।
ਕੱਲੀ ਨਹੀਂ ਬਈ, ਕੱਲੀ ਦੇ ਤਾਂ ਨਹੀਂ ਬਾਈ ਦੀਆਂ ਕੱਲੀ
ਹੁਣ
ਕਿਉਂ ਓਏ?
ਨਾ ਦੋਨੇ
ਵੇਚਦਾ ਨਹੀਂ, ਪਹਿਲਾਂ ਕਹਿੰਦਾ ਲੈਂਦਾ ਨੀ ਯਾਰ, ਹੁਣ ਕਹਿੰਦਾ 23,000 ਦੀ ਲੈ ਜਾ।
ਲੈ ਪਰੇ ਹੁਣ ਬੱਕਰੀਆਂ ਲੈਤੀਆਂ, ਭਾਵੇਂ ਵੇਚਦਾ ਨਾ, ਹੁਣ ਕਾਹਨੂੰ ਗਾਹਕ ਨੂੰ ਤੜਕਿਓ ਨੇ। ਹੋ ਪਾ ਦਾਂ ਨੱਥ, ਪਾ ਦਾਂ?
ਪਾ ਦੇ।
ਦੇਖ ਬੋਲਦਾ ਬੋਲ।
ਪਾ ਦੇ, ਪਾ ਦੇ, ਪਾ ਦੇ।
ਪੁੱਛ ਕੇ ਰਾਜੂ, ਉਹ ਕੰਮ ਨਾ ਕਰੀ ਕਿ ਨਹੀਂ ਵੀ ਮੈਂ ਫਸਾਈ ਖਿੱਚਾ ਪਿੱਛੇ ਨੂੰ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਚੁੱਪ ਕਰ ਜਾ ਓਏ।
ਇਹਨੂੰ ਵੀ ਨਾ ਮਾਰ, ਉਹਨੂੰ ਵੀ ਨਾ ਮਾਰ, ਆਪ ਹੀ ਹੋਰ ਵੀ ਕਰ ਲੈ ਕੋਈ
ਬਾ ਕਹਿੰਦਾ ਨੇ 40,000, ਮਨ ਕਰਦਾ ਯਾਰ ਹਾਂ ਕਰੇ, ਮਨ ਕਰਦਾ ਰਹਿਣ ਦੇ।
ਕਰ ਦੇ ਮਾੜਾ ਜਿਹਾ, ਕਰ ਦੇ,
ਥੋੜਾ ਕਰ ਲੈ
ਬਸ
ਕੋਈ ਨਹੀਂ, ਕਰ ਦੇ
ਕੁਛ।
ਇੱਕ ਉੱਤੇ 40 ਦਿੰਦੇ ਨੇ, ਲੈ ਫੜ ਸਾਈ।
ਮਾੜਾ ਮਾੜਾ।
ਤੂੰ 47 ਦੇ ਕਰ ਲੈ।
ਬਸ ਤੂੰ ਬਾਹਰ ਰਹਿਣ ਰਾਜੂ, 40 ਦੇ 7 ਰਾਜੂ।
47 ਕਿੰਨਾ ਹੁੰਦਾ ਹੈ? ਹੈਂ?
ਰਾਜੂ
ਨਾ ਨਾ, ਬਾਹਲਾ ਉੱਚਾ ਉੱਚਾ।
40 ਦੇ 7
ਨਾ ਰੁਪਈਆ ਕਹਿੰਦੀ ਨਹੀਂ ਲੈਣੀਆਂ ਨੀ ਰਾਜੂ, ਨਹੀਂ ਲੈਣੀਆਂ ਨਹੀਂ ਰਾਜੂ।
ਓਏ ਖੜ ਜਾ ਵੀ, ਬੋਲੀ ਦਾ ਮੇਰੇ ਦਾ ਮੈਨੂੰ ਗੁੱਸਾ ਆਉਂਦਾ, ਪਰਾਂ ਹੋ
ਉਹ ਖੜਤਾ ਨਾ ਨਹੀਂ,
ਗੱਲ ਸੁਣ ਯਾਰ, ਕਹਿੰਦਾ ਕੋਈ ਯਾਰ।
ਜਾ ਯਾਰ, ਛੱਡ ਕੇ ਰੱਸਾ।
ਨਾ ਨਹੀਂ, ਨਾ ਨਹੀਂ ਤੂੰ।
ਹਾਂ,
ਉਹੀ ਦੋ ਜਣੇ ਇੱਥੇ ਟੱਟੂ ਜੇ ਆ ਕੇ ਖੜ ਗਏ
ਉਹ
ਉਹ ਨਹੀਂ ਨਹੀਂ, ਬਸ ਇਹਨੂੰ
ਯਾਰ।
ਨਾ ਨਹੀਂ, ਨਾ ਲਿਓ ਯਾਰ, ਤੁਸੀਂ ਨਾ ਲਿਓ।
ਕਹਿ
47 ਤਾਂ ਠੀਕ ਹੈ ਰਾਜੂ ਦੋਨਾਂ ਦਾ, 40 ਦੇ 7।
47 ਕਿੰਨੇ ਹੁੰਦੇ ਨੇ? ਕੋਈ ਨਹੀਂ ਵਿਕਦੀਆਂ, ਹੋਰ ਹੋ ਜੂ।
ਬੱਚੇ ਵਾਲੀਆਂ ਲੈ ਲੂਗਾ ਅਗਲਾ ਟੀਵੀ ਨੂੰ ਤਾਂ।
ਮੈਂ ਬਸ ਬੱਕਰੀਆਂ ਵੇਚਤੀਆਂ ਹੁਣ।
ਵੇਚਤੀਆਂ।
ਰਾਜੂ, ਕਿਹੜਾ ਹੋਊ ਕੰਮ?
ਚੁੱਪ ਓਏ, ਖੜ ਜਾ ਓਏ।
ਮੈਂ ਤੈਨੂੰ ਦੱਸਦਾ, ਨਹੀਂ ਨਹੀਂ ਚੱਲਣੀਆਂ ਨਹੀਂ ਹੈਗੀਆਂ।
ਇਹ ਲੈ ਵੇਚਤੀਆਂ। ਓਏ ਐ ਕਿਉਂ?
ਉਹਨੂੰ ਤਾਂ ਪੁੱਛ, ਉਹਨੂੰ ਤਾਂ ਪੁੱਛ।
ਉਹ ਕੋਈ ਨਹੀਂ, ਉਹਦਾ ਕਹੀ ਕਰੀ, ਉਹਦਾ ਕਰੀ ਜਾਣਗੇ ਯਾਰ।
ਓਏ ਐ ਜੇ ਕਿਉਂ ਕਰਦਾ? ਐ ਜੇ ਕਿਉਂ ਕਰਦਾ? ਉਹ ਤਾਂ ਕਰੀ ਜਾਊਗਾ ਯਾਰ, ਲੈਣ ਵਾਲਾ ਤਾਂ ਕੋਈ ਮੈਨੂੰ ਮੁਫਤ ਮਿਲ ਜਾਣ ਯਾਰ।
ਉਹਦਾ
ਬਾਪੜੇ ਆਤੀਆਂ ਬਾਈ, ਹੁਣ ਤੈਨੂੰ ਸਹੁੰ ਲੱਗੇ ਜੇ ਬੋਲੇ ਨਹੀਂ, ਕੱਚਾ ਮੁੱਲ ਲਾ ਦੇਣਾ ਇੱਕ ਵਾਰੀ ਜੇ ਪੱਕਾ ਲਾ ਦੇਣਾ।
ਚੱਲ ਤੂੰ ਲਾ ਤਾਂ ਸਹੀ ਕੋਈ ਨੀ।
ਬਸ ਲਾਤਾ ਲਾਤਾ। ਉੱਥੇ ਨਹੀਂ ਜਾਂਦੀਆਂ ਜਿੱਥੇ ਤੂੰ ਮੇਰੇ ਕੰਨ 'ਚ ਫੂਕ ਮਾਰਦਾ ਸੀ।
ਖਿੱਚ ਤੇ।
ਉੱਥੇ ਵੀ ਨਹੀਂ ਜਾਂਦੀਆਂ, ਉੱਥੇ ਵੀ ਨਹੀਂ ਜਾਂਦੀਆਂ, ਐ ਤੇ ਵੀ ਨਹੀਂ ਜਾਂਦੀਆਂ, ਤੇ ਆ ਸਾਰੇ ਪੰਜਾਂ ਤੇ ਵੀ ਨਹੀਂ ਜਾਂਦੀਆਂ।
ਹਾਂ, ਉੱਥੇ ਦੋਲੀ ਬਾਲ ਜਾਂਦੀ ਹੈ।
ਉਰਾਂ ਕਰ।
ਖਿੱਚ ਰਾਜੂ ਹੱਥ ਭਾਈ।
ਹੁਣ ਨਾ ਮੋੜੀ।
3 ਤੇ 40 ਦੀਆਂ ਹੋ ਗਈਆਂ ਬਸ।
ਆ ਓਏ ਚੱਕ ਦੇ
ਮੈਂ ਨਹੀਂ ਲੈਣੀਆਂ ਵੀਰੇ,
ਫੜ
ਫਟੇ।
ਲੈਣੀਆਂ ਨਹੀਂ ਹੈਗੀਆਂ ਵੀਰੇ, ਲੈਣੀਆਂ ਨਹੀਂ ਵੀਰੇ, ਨਹੀਂ ਲੈਣੀਆਂ, ਨਹੀਂ ਨਹੀਂ ਲੈਣੀਆਂ, ਉਹ ਨਹੀਂ ਲੈਣੀਆਂ ਰਾਜੂ।
ਲੈ ਜਾ, ਲੈ ਜਾ। ਸਾਨੂੰ ਨਾ ਕੁਛ ਦੇਈ, ਸਾਨੂੰ ਕੁਛ ਨਾ ਦੇਈ।
40 ਤੋਂ 3 ਦੀ 41 ਨਹੀਂ ਰਾਜੂ, ਲੈਣੀਆਂ ਨਹੀਂ, ਨਹੀਂ ਵੀਰੇ, ਨਹੀਂ ਲੈਣੀਆਂ, ਨਹੀਂ ਨਹੀਂ ਲੈਣੀਆਂ ਮੈਂ ਯਾਰ, ਉਹ ਨਹੀਂ ਲੈਣੀਆਂ, ਨਹੀਂ ਲੈਣੀਆਂ, ਨਹੀਂ ਲੈਣੀਆਂ,
ਅਸੀਂ ਮਾਚ ਲਵੇ ਦਲਾਲੀ ਲੈਂਦੇ ਹੀ ਨਹੀਂ, ਦਲਾਲੀ ਲੈਂਦੇ ਤੇ ਲੈ ਜਾ ਫੜ। ਹੈ ਹੈ
ਬਾਲ ਨੂੰ ਰਗੜਦੇ ਹੀ।
ਨਹੀਂ ਲੈਣੀਆਂ ਯਾਰ, ਫਾਇਦਾ ਕੀ ਹੈ ਯਾਰ?
ਆ ਨਿਆਣਾ ਨਿਆਣਾ ਹੈ ਉਹ ਆ ਨਿਆਣਾ ਹੈ ਵਿਚਾਰਾ।
ਲੈਣੀਆਂ ਨਹੀਂ, ਇੰਨਾ ਥੋੜੀ ਸੱਟ ਵੱਜਦੀ ਹੁੰਦੀ ਆ। ਲੈ ਵੀਰੇ, ਤੇਰੇ ਨਹੀਂ ਚੱਲਣੀ ਇੰਨੀ ਸੱਟ ਥੋੜੀ, ਇੱਕ ਉੱਤੇ ਲਾ ਤਾ।
ਯਾਰ ਇੱਕ ਉੱਤੇ 40 ਦਾ ਅਸੀਂ ਲਾਏ ਦਿੱਤਾ ਤੀ, ਉਹ ਤੋਂ ਕੁਛ ਨਹੀਂ ਲੈਂਦੇ ਅਸੀਂ ਦਲਾਲੀ ਦਲੂਲੀ।
ਨਹੀਂ ਵੀਰੇ, ਆਪਣੇ ਆਪਣੇ ਚੱਲਦੀ ਯਾਰ।
ਦੋ ਯਾਰ।
ਸੁੱਕੀਆਂ ਲੈ ਜਾ ਹੱਕ ਕੇ।
ਨਾ, ਨਹੀਂ ਚੱਲਣੀ ਹੈਗੀ।
ਦੇਣਗੇ 150 ਦਾ ਮਾਨ ਤਾਨ ਤਾਂ ਕਰ।
ਉਹ ਨਹੀਂ ਰਾਜੂ, ਫੇਰ ਯਾਰ ਉਹ 150 ਵਾਲੀ ਗੱਲ ਯਾਰ, ਸੱਟ ਐਡੀ ਥੋੜੀ
ਚੱਲ ਨਾ ਕਰਨ ਯਾਰ,
500 ਮਾਨ ਦਾ 500 ਰੁਪਏ ਮਾਨ ਦਾ
ਹੁੰਦੀ ਹੁੰਦੀ ਆ।
ਉਹ ਕਿੰਨੇ ਕਿਆ ਕਰ
ਉਹ ਕੋਈ ਯਾਰ, ਕਾਲੇ ਨੇ ਹੱਕ ਯਾਰ ਬੱਕਰ ਲਿਆ ਓਏ।
ਕਿਹੜਾ ਕਿਹੜਾ
ਉਹ ਤਾਂ ਕਰਾਂਗੇ ਅਸੀਂ, ਛੋੜ ਛਾੜ ਕਰਾਵਾਂਗੇ।
ਹੋ ਹੋ ਯਾਰ, ਲੈ ਜਾ।
ਉਹ ਤਾਂ ਗੰਜੇ ਜਿਹਨੂੰ ਪਤਾ ਨਹੀਂ, ਮੈਨੂੰ ਹਰਖ ਚ ਨਹੀਂ ਜਾਂਦਾ ਯਾਰ।
ਯਾਰ ਅੱਛੀ ਸੱਟ ਕਿਹਦਾ
ਲੈ ਜਾ।
ਹਾਂ ਯਾਰ,
1000 ਚੱਕ ਓਏ, 1000 ਦਾ 40 ਦਾ
ਓਏ ਇਹਦਾ ਘੇਰ ਕੇ ਲਿਆ ਗਾ ਕੰਜ ਦਾ ਟੱਟੂ ਜਿਹਾ।
ਉਹ ਲਿਆਊਗਾ, ਲਿਆਊਗਾ, ਖੜ ਜਾ।
ਆ ਜੂਗਾ।
ਆ ਜੂਗਾ ਹੀ, ਖੜ ਜਾ।
ਆਏ ਥੋੜੀ ਹੁੰਦੀ ਆ, 2000 ਦੀ ਸੱਟ ਥੋੜੀ।
ਇਹਦੀ ਛੋਟੀ ਹੀ ਡਰਦੇ ਆ ਯਾਰ।
ਐਂ ਪਊਗੀ ਸੱਟ, ਤੂੰ ਨਹੀਂ ਮਾਰਦਾ, ਤੇਰੀਆਂ ਨਹੀਂ ਅਸੀਂ ਵੇਚਦੇ ਸੱਟਾਂ ਮਾਰ ਮਾਰਾ।
ਓਏ ਥੋੜੀ ਤਾਂ ਨਹੀਂ ਯਾਰ, ਰਹਿਣ ਦੇ।
ਕਿਉਂ ਵੀ ਲੈ ਬਾਈ ਫੜ ਓਏ, ਨਾ ਵੇਚ, ਹੋਰ ਵੇਚਦਾ ਨਾ ਕਿਸੇ ਨੂੰ।
ਕੋਈ ਨਹੀਂ।
ਬਸ ਫੜ ਬਸ, ਕੋਈ ਗੱਲ ਨੀ। ਲਓ ਜੀ ਤੁਹਾਡਾ 100 ਰੁਪਏ।
ਉਹ ਲਊਗਾ ਲਊਗਾ ਬੱਕਰੀਆਂ।
ਉਹ ਨਾਲ ਵਿਆਲੀ ਦੀ ਮਰਜ਼ੀ ਆ, ਧੱਕਾ ਹੋ ਰਿਹਾ।
ਉਹ ਕਾਲੇ, ਉਹ ਕਾਲੇ, ਕਾਲੇ ਯਾਰ, ਜੇ ਤੇਰਾ ਅਸੀਂ ਨਹੀਂ ਮਾਰ ਦੇ ਦੇਗੇ
ਜਾਂ ਸਾਡੇ ਹੱਥ 'ਚ ਗਾਹਕ ਹੁੰਦਾ, ਅਸੀਂ ਨਹੀਂ 3-3 ਹਜ਼ਾਰ ਦੀਆਂ ਸੱਟਾਂ ਮਾਰਦੇ ਤੁਹਾਡੇ ਪਿੱਛੇ।
ਓ ਯਾਰ, ਐ ਨਹੀਂ ਹੁੰਦਾ ਯਾਰ,
ਯਾਰ। ਇੱਧਰ ਬੱਕਰੇ ਫੜ, ਫੜ, ਫੜ ਬੱਕਰੀਆਂ ਆਲੀਆਂ ਬਣੀਆਂ, ਬੱਕਰੀਆਂ ਵੇਚਤੀਆਂ ਹੁਣ।
ਹੋਰ ਖਾਲੀ ਤੇਰੀਆਂ ਕੀ ਭਰੀਆਂ ਹੋਈਆਂ ਹੁੰਦੀਆਂ ਨੇ ਯਾਰ? ਨਹੀਂ ਤੇਰੀਆਂ ਕਿਹੜਾ ਭਰੀਆਂ, ਅਸੀਂ ਨਹੀਂ
ਉਹ ਭਰੀਆਂ
ਆਹ ਫੜ, ਫੜ
ਵੇਚਦੇ ਤੁਹਾਡੀਆਂ।
ਨਹੀਂ, ਪਤਾ ਕੀ
ਯਾਰ,
ਦੇ
ਚੱਕ ਲੈ ਜਾ।
ਗੱਲ ਆ ਰਾਜੂ,
ਲੈ ਜਾ।
ਮਹਿੰਗਾ ਹੋਊਗਾ ਕੀ ਹੁੰਦਾ, ਤੂੰ ਰੱਖ
ਹਾਂ ਲੈ ਜਾ।
ਤੇਰੇ ਤੇਰੇ ਹੀ ਵੇਚਦੇ ਹੈਗੇ।
ਉਹ
ਲੈ ਜਾ।
ਰਾਜੂ,
ਵੇਚਦੇ ਨਹੀਂ ਗੱਲ
ਚਲ
ਹੋ ਗਿਆ।
ਹੋ ਗਈਆਂ, ਐ ਕਿਵੇਂ ਭੱਜੂਗਾ ਇਹ?
ਹੋ ਗਿਆ ਹੁਣ ਦੇ, ਰੱਖ ਲੂ, ਰੱਖ ਲੂ।
ਹੋਰ ਹੋ ਗਿਆ, ਫੜ ਬੱਕਰੀਆਂ, ਫੜ ਬੱਕਰੀਆਂ।
ਸੱਥ ਵਿਚਾਲੇ ਖੜ ਕੇ ਗੱਜੂਗਾ,
ਚੱਲ ਫੜ ਲਾ।
ਚੱਲ।
ਲੈ ਬਸ, ਕੋਈ ਨੀ, ਲੈ ਜਾਓ, ਕੋਈ ਨਹੀਂ।
ਕਿੱਧਰ ਕਾਲਾ ਭੱਜੂਗਾ?
ਹਾਂ।
ਲੈ ਵੀਰੇ, ਕਰਾ ਦੇ ਤੈਨੂੰ ਗੂਗਲ ਕਰਾ ਉਹ ਦੇ ਦੇ, ਗੂਗਲ ਕਰਾ ਦਾ ਮੈਂ, ਕੋਈ ਟੈਨਸ਼ਨ ਨਾ
ਉਹ ਖਰਚਾ ਪੈਸੇ ਤਾਂ ਦੇ ਦੀ ਲੈ।
ਦੇ ਦਿੰਦਾ, ਦੇ ਦਿੰਦਾ
ਲੈ।
ਆ ਸਾਈ ਆਪਣੀ।
ਚੱਲ ਕੋਈ ਗੱਲ ਨਹੀਂ,
ਬਾ, ਕੋਈ ਚੱਕਰ ਨਹੀਂ। ਇਹ
ਸਾਈ ਆ।
ਅੱਛਾ
ਆ ਜਾ ਵੀਰੇ, ਕਰਾ ਦੇ ਤੈਨੂੰ।
ਇਹ ਕਿਹੜਾ ਕੋਈ ਨਵਾਂ ਆਇਆ।
ਸਾਈ ਮੋੜਤੀ ਵੇ ਆਪਾਂ, ਆਓ ਚੱਲੀਏ। ਚਲੋ ਹੱਕ
ਚੱਲ ਕਰਾ ਜਾ।
ਇਹ ਕੇਸ ਹਰੇਕ ਤੋਂ ਲੋਟ ਨਹੀਂ ਆਉਂਦਾ ਸੀ।
ਆਹੋ।